ਸੋ ਸਿੱਧਾ ਚੱਲਦੇ ਹਾਂ RALLY ਵਾਲੀ ਥਾਂ ਤੇ। ਅੱਜ ਜਿੱਥੇ KAITHAL ਦੇ ਵਿੱਚ RALLY ਹੋਣ ਜਾ ਰਹੀ ਹੈ, ਉੱਥੇ ਪਹੁੰਚ ਚੁੱਕੇ ਨੇ ਪ੍ਰਧਾਨ ਮੰਤਰੀ NARENDRA MODI. ਇਸ ਤੋਂ ਇਲਾਵਾ ਬੀਜੇਪੀ ਦੇ ਵਰਕਰ ਕਾਫੀ ਉਤਸ਼ਾਹਿਤ ਨੇ ਔਰ ਜੋ ਜਾਣਕਾਰੀ ਮਿਲ ਰਹੀ ਹੈ ਉਸ ਮੁਤਾਬਕ RALLY ਵਾਲੀ ਥਾਂ ਤੇ ਲੋਕ ਪਹੁੰਚੇ ਹੋਏ ਨੇ ਭਾਰੀ ਗਿਣਤੀ ਦੇ ਵਿੱਚ। ਲੋਕਾਂ ਦੇ ਵੱਲੋਂ ਬੈਰੀਕੇਡਸ ਤੋੜੇ ਜਾ ਰਹੇ ਨੇ। ਹਾਲਾਤ ਕਾਫੀ ਨਾਜ਼ੁਕ ਬਣੇ ਹੋਏ ਨੇ ਕਿਉਂਕਿ ਭੀੜ ਬੇਕਾਬੂ ਹੁੰਦੀ ਇਸ RALLY ਦੇ ਵਿੱਚ ਨਜ਼ਰ ਆ ਰਹੀ ਹੈ। ਨਪਿੰਦਰ ਸਿੰਘ ਬਰਾੜ ਜੋ RALLY ਵਾਲੀ ਥਾਂ ਤੇ ਮੌਜੂਦ ਨੇ, ਜਾਣਕਾਰੀ ਉਹਨਾਂ ਤੋਂ ਲੈਂਦੇ ਹਾਂ। ਨਪਿੰਦਰ, ਕਿਸ ਤਰ੍ਹਾਂ ਦਾ ਮਾਹੌਲ ਉੱਥੇ ਦੇਖਣ ਨੂੰ ਮਿਲ ਰਿਹਾ, ਕਿਉਂਕਿ ਕਾਫੀ ਭੀੜ ਜੁਟੀ ਹੋਈ ਹੈ ਔਰ ਜਾਣਕਾਰੀ ਮਿਲ ਰਹੀ ਹੈ ਕਿ ਬੈਰੀਕੇਡਸ ਤੱਕ ਤੋੜੇ ਜਾ ਰਹੇ ਨੇ?
ਦੇਖੋ, ਜਿਸ ਤਰ੍ਹਾਂ ਹੀ NARENDRA MODI ਮੰਚ ਤੇ ਪਹੁੰਚੇ ਤਾਂ ਉਹਨਾਂ ਨੂੰ ਦੇਖਦਿਆਂ ਸਾਰ ਭੀੜ ਇਸ ਤਰ੍ਹਾਂ ਸ਼ੋਰ ਮਚਾਉਣ ਲੱਗੀ, ਇਸ ਤਰ੍ਹਾਂ ਭੀੜ ਨੇ ਰੌਲਾ ਪਾਉਣਾ ਸ਼ੁਰੂ ਕੀਤਾ ਜਿਸ ਤਰ੍ਹਾਂ ਕੋਈ ਕੋਈ ਬਹੁਤ ਵੱਡਾ ਸਟਾਰ ਦਾ ਮੰਚ ਤੇ ਆ ਗਿਆ ਹੋਵੇ। ਯਾਨੀ ਕਿ ਕਿਤੇ ਨਾ ਕਿਤੇ NARENDRA MODI ਦਾ ਜਿਹੜਾ ਜਿਹੜੀ ਐਂਟਰੀ NARENDRA MODI ਦੀ ਹੀਰੋ ਵਾਂਗ ਐਂਟਰੀ ਰਹੀ ਆ, ਉਹਨਾਂ ਦਾ ਜਲਵਾ ਅੱਜ ਵੀ ਬਰਕਰਾਰ। ਔਰ ਇੰਨੇ ਲੋਕ ਜਿਹੜੇ HARYANA ਦੇ ਲੋਕ ਨੇ ਉਹਨਾਂ ਨੂੰ ਦੇਖਦੇ ਇੰਨੇ ਉਤਸੁਕ ਨਜ਼ਰ ਆਏ ਕਿ ਇੱਕ ਅਚਾਨਕ ਜਿਹੜੀ ਪੂਰੀ ਭੀੜ ਆ ਬੇਕਾਬੂ ਹੁੰਦੀ ਨਜ਼ਰ ਆਈ। ਪੁਲਿਸ ਪ੍ਰਬੰਧ ਜਿਹੜਾ ਠੋਸ ਹੁੰਦਾ ਨਜ਼ਰ ਆਇਆ ਔਰ ਬੈਰੀਕੇਡਿੰਗ ਤੋੜ ਕੇ ਜਿਹੜੀ ਅੰਦਰ ਆਉਣ ਦੀ ਕੋਸ਼ਿਸ਼ ਕਰਨ ਲੱਗੇ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਨੇ ਮੋਦੀ ਨੂੰ ਦੇਖਣ ਲਈ, ਮੋਦੀ ਨੂੰ ਸੁਣਨ ਦੇ ਲਈ। ਔਰ ਜਿਹੜੀਆਂ ਦੋ ਬੈਰੀਕੇਡਿੰਗ ਬਿਲਕੁਲ ਮੋਦੀ ਦੇ ਮੰਚ ਤੋਂ ਇੱਕ ਗੈਲਰੀ ਛੱਡ ਕੇ ਜਿਹੜੀ ਮੀਡੀਆ ਗੈਲਰੀ ਤੋਂ ਬਾਹਰ ਦੀ ਜਿਹੜੀ ਤੇ ਦੋ ਬੈਰੀਕੇਡਿੰਗ ਸੀ, ਇੱਕ ਨੂੰ ਟੱਪ ਕੇ ਜਿਹੜੇ ਲੋਕ ਅੱਗੇ ਆ ਚੁੱਕੇ ਨੇ। ਬੜੀ ਮੁਸ਼ਕਿਲ ਹੋ ਚੁੱਕੀ ਹੈ ਪੁਲਿਸ ਦੇ ਲਈ ਇਸ ਪੂਰੀ ਭੀੜ ਨੂੰ ਕਾਬੂ ਦੇ ਵਿੱਚ ਕਰਨਾ। ਫਿਲਹਾਲ ਪੁਲਿਸ ਇਹਦੀ ਚੋਟੀ ਜ਼ੋਰ ਲਾ ਰਹੀ ਹੈ ਤਾਂ ਕਿ ਭੀੜ ਨੂੰ ਕਾਬੂ ਕੀਤਾ ਜਾ ਸਕੇ ਔਰ ਕੋਈ ਵੀ ਅਜਿਹੀ ਘਟਨਾ ਨਾ ਵਾਪਰੇ, ਕਿਉਂਕਿ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾ ਮਸਲਾ ਹੈ। ਬੇਸ਼ੱਕ ਜਿਹੜੇ ਲੋਕ ਬੈਰੀਕੇਡਿੰਗ ਟੱਪ ਕੇ ਅੱਗੇ ਆ ਰਹੇ ਨੇ ਉਹ ਜਿਹੜੇ NARENDRA MODI ਦੇ ਪ੍ਰਸ਼ੰਸਕ ਨਜ਼ਰ ਆ ਰਹੇ ਨੇ ਔਰ ਮੋਦੀ ਦੀ ਇੱਕ ਝਲਕ ਪਾਉਣ ਦੇ ਲਈ ਅੱਗੇ ਆਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਜਿਹੜੀ ਹੈ ਪ੍ਰਧਾਨ ਮੰਤਰੀ ਦੀ ਸੁਰੱਖਿਆ ਦੇ ਵਿੱਚ ਕਹਿ ਸਕਦੇ ਹਾਂ ਕਿ ਉਹਨਾਂ ਦੀ ਸੁਰੱਖਿਆ ਦੇ ਲਈ ਕੋਈ ਦਿੱਕਤ ਹੋ ਸਕਦੀ ਹੈ। ਇਸ ਦੇ ਲਈ ਪੁਲਿਸ ਦੇ ਲਈ ਵੱਡੀ ਮੁਸ਼ਕਲ ਬਣ ਗਈ ਹੈ, ਪੁਲਿਸ ਦੇ ਲਈ ਸਿਰਦਰਦ ਬਣ ਗਈ ਹੈ ਕਿ ਇੱਥੇ ਪਹੁੰਚੀ ਹੋਈ ਭੀੜ ਜਿਸ ਦੀ ਕਿ ਗਿਣਤੀ ਕਾਫੀ ਜ਼ਿਆਦਾ ਹੈ।
ਜੀ ਨਪਿੰਦਰ, ਇਸ ਤੋਂ ਇਲਾਵਾ ਕੀ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਜੋ ਕੁਝ ਦੇਰ ਪਹਿਲਾਂ ਦੀ ਖਬਰ ਸੀ ਉਸ ਮੁਤਾਬਕ ਭੀੜ ਕਾਫੀ ਜੁਟੀ ਹੋਈ ਹੈ, ਬੈਰੀਕੇਡਸ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੁਲਿਸ ਨੂੰ ਕੰਟਰੋਲ ਕਰਨਾ ਵੀ ਮੁਸ਼ਕਿਲ ਹੋ ਰਿਹਾ ਹੈ। ਇਸ ਤੋਂ ਇਲਾਵਾ ਅਸੀਂ ਰਾਜਨੀਤੀ ਵੱਲ ਅਗਰ ਗੌਰ ਕਰੀਏ ਤਾਂ ਮੰਚ ਸਾਂਝਾ ਕਰ ਰਹੇ ਨੇ। ਕੁਝ ਦੇਰ ਪਹਿਲਾਂ ਜੋ ਤਸਵੀਰਾਂ ਦੇਖੀਆਂ ਗਈਆਂ ਨੇ, BHUPENDER SINGH HOODA ਤੇ ਪ੍ਰਧਾਨ ਮੰਤਰੀ NARENDRA MODI ਇੱਕੋ ਮੰਚ ਤੇ ਬਿਲਕੁਲ ਨਾਲ ਨਾਲ ਗੱਲਬਾਤ ਕਰਦੇ ਦਿਖਾਈ ਦਿੱਤੇ।
ਬਿਲਕੁਲ, ਕਿਉਂਕਿ ਮੁੱਖ ਮੰਤਰੀ ਨੇ BHUPENDER SINGH HOODA HARYANA ਦੇ ਔਰ NARENDRA MODI ਦੇਸ਼ ਦੇ ਪ੍ਰਧਾਨ ਮੰਤਰੀ ਨੇ, ਤਾਂ ਕਿਤੇ ਨਾ ਕਿਤੇ ਅਗਰ ਹਰਿਆਣੇ ਦੇ ਲਈ ਕਿਸੇ ਪਰਿਯੋਜਨਾ ਦਾ ਜਿਹੜਾ ਉਦਘਾਟਨ ਕੀਤਾ ਜਾ ਰਿਹਾ, ਸੜਕ ਯੋਜਨਾ ਦਾ ਉਦਘਾਟਨ ਹੋ ਰਿਹਾ, ਤਾਂ ਉਸ ਦੇ ਵਿੱਚ ਹੁੱਡਾ ਦਾ ਹੋਣਾ ਤਾਂ ਲਾਜ਼ਮੀ ਸੀ। ਹੁੱਡਾ ਬੈਠੇ ਨੇ, NARENDRA MODI ਵਿਚਾਲੇ ਚਾਰ ਬੈਠੇ ਨੇ ਔਰ ਇੱਕ ਪਾਸੇ ਉਹਨਾਂ ਦੇ BHUPENDER SINGH HOODA ਮੁੱਖ ਮੰਤਰੀ HARYANA ਔਰ ਉਹਨਾਂ ਦੇ ਨਾਲ ਜਿਹੜੇ ਕਪਤਾਨ ਸਿੰਘ ਸੋਲੰਕੀ ਗਵਰਨਰ ਨੇ HARYANA ਦੇ ਉਹ ਬੈਠੇ ਨੇ, ਉਹਨਾਂ ਦੇ ਨਾਲ ਰਣਦੀਪ ਸਿੰਘ ਸੁਰਜੇਵਾਲਾ ਬੈਠੇ ਨੇ, ਗੁੱਜਰ ਬੈਠੇ ਨੇ, ਨਿਤਿਨ ਗਡਕਰੀ ਇਸ ਵਕਤ ਸੰਬੋਧਨ ਕਰ ਰਹੇ ਨੇ ਇੱਥੇ ਪਹੁੰਚੇ ਹੋਏ ਲੋਕਾਂ ਨੂੰ।
ਹੂੰ
ਤਾਂ ਇੱਕ ਮੰਚ ਤੇ ਇਕੱਠਾ ਹੋਣਾ ਇਹਨਾਂ ਦਾ ਸੁਭਾਵਿਕ ਹੈ, ਕਿਉਂਕਿ HARYANA ਨਾਲ ਸੰਬੰਧਿਤ HARYANA ਦੀ ਜਿਹੜੀ ਯੋਜਨਾ ਦਾ ਉਦਘਾਟਨ ਕਰਨ ਆਏ ਨੇ NARENDRA MODI, ਜਿਹੜੀ ਸੜਕ ਯੋਜਨਾ ਦਾ ਉਦਘਾਟਨ ਕਰਨ ਆਏ ਨੇ, ਇੱਕ ਮੰਚ ਤੇ ਇਕੱਠਾ ਹੋਣਾ ਹਾਂ ਕਿਤੇ ਨਾ ਕਿਤੇ ਦੇਖ ਕੇ ਥੋੜਾ ਅਜੀਬ ਜ਼ਰੂਰ ਲੱਗਦਾ ਹੈ ਕਿ ਦੋਨੋਂ ਵਿਰੋਧੀ ਪਾਰਟੀਆਂ ਨੇ ਔਰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੀ ਜਿਹੜੇ ਚੋਣ ਦਾ ਐਲਾਨ ਹੋ ਜਾਣਾ, ਤਰੀਕ ਦਾ ਐਲਾਨ ਹੋ ਜਾਣਾ ਕਿ ਵਿਧਾਨ ਸਭਾ ਚੋਣਾਂ ਦਾ ਐਲਾਨ ਹੋ ਜਾਣਾ, ਤਾਂ ਉਸਦੇ ਚੱਲਦਿਆਂ ਥੋੜੇ ਦਿਨਾਂ ਬਾਅਦ ਇਹ ਸਾਰੇ ਨੇਤਾ ਇੱਕ ਦੂਜੇ ਦੇ ਖਿਲਾਫ ਬੋਲਦੇ ਨਜ਼ਰ ਆਉਣਗੇ।
ਜੀ ਹੂੰ
ਪਰ ਕਿਤੇ ਨਾ ਕਿਤੇ ਬਿਲਕੁਲ ਐਨ ਚੋਣਾਂ ਤੋਂ ਪਹਿਲਾਂ ਇਹ ਦੋਨੋਂ BHUPENDER SINGH HOODA ਮੁੱਖ ਮੰਤਰੀ ਕਾਂਗਰਸ ਔਰ ਨਾਲ NARENDRA MODI ਔਰ ਬੀਜੇਪੀ ਦੇ ਦੂਸਰੇ ਨੇਤਾ ਇੱਕ ਮੰਚ ਤੇ ਇਕੱਠੇ ਜ਼ਰੂਰ ਨਜ਼ਰ ਆ ਰਹੇ ਨੇ।
ਜੀ ਬਿਲਕੁਲ, ਸ਼ੁਕਰੀਆ ਨਪਿੰਦਰ ਇਸ ਤਮਾਮ ਜਾਣਕਾਰੀ ਨੂੰ ਸਾਂਝਾ ਕਰਨ ਦੇ ਲਈ। ਸੋ ਇਸ ਵੇਲੇ RALLY ਦੇ ਵਿੱਚ ਜੋ ਦੇਖਣ ਨੂੰ ਮਿਲ ਰਿਹਾ, ਉਸ ਮੁਤਾਬਕ ਤਾਜ਼ਾ ਜਾਣਕਾਰੀ ਹਾਸਲ ਹੋਈ ਹੈ ਕਿ ਲੋਕਾਂ ਦੀ ਭੀੜ ਉੱਥੇ ਇੰਨੀ ਜ਼ਿਆਦਾ ਪਹੁੰਚੀ ਹੋਈ ਹੈ, ਲੋਕ NARENDRA MODI ਦੀ ਇੱਕ ਝਲਕ ਪਾਉਣ ਦੇ ਲਈ ਬੇਕਾਬੂ ਹੁੰਦੇ ਨਜ਼ਰ ਆ ਰਹੇ ਨੇ। ਬੈਰੀਕੇਡਸ ਤੋੜੇ ਜਾ ਰਹੇ ਨੇ, ਪੁਲਿਸ ਨੂੰ ਕਾਫੀ ਮੁਸ਼ਕਿਲ ਆ ਰਹੀ ਹੈ ਲੋਕਾਂ ਨੂੰ ਕੰਟਰੋਲ ਕਰਨ ਦੇ ਵਿੱਚ।